ਕਿ ਰਾਤੀ ਅਸੀਂ 9 ਕੁ ਵਜੇ, 9:30 ਵਜੇ ਦੁਕਾਨ ਤੋਂ ਇੱਥੋਂ ਗਏ ਆ ਤਾਲੇ ਲਗਾ ਕੇ, ਤੇ ਬੇਟਾ ਸਵੇਰੇ ਰੋਜ਼ 7 ਕੁ ਵਜੇ ਆਉਂਦਾ ਵਾ ਸਫਾਈ ਸਫੂਈ ਕਰਨ ਦੁਕਾਨ ਤੇ। ਤੇ ਜਦੋਂ ਅੱਜ ਉਹ ਆਇਆ ਤੇ ਉਹਨੇ ਦੇਖਿਆ ਕਿ ਦੁਕਾਨ ਦੇ ਜਿਹੜੇ ਤਾਲੇ ਸੀਗਾ ਉਹ ਕੱਟੇ ਹੋਏ ਸੀਗਾ। ਤੇ ਮੈਨੂੰ ਫੋਨ ਉਹਨੇ ਕੀਤਾ ਘਰ ਕਿ ਐਦਾਂ ਐਦਾਂ ਦੁਕਾਨ ਦੇ ਨਾ ਤਾਲੇ ਕਿਸੇ ਨੇ ਕੱਟਤੇ ਆ। ਮੈਂ ਕਿਹਾ ਤੂੰ ਹਾਲੀ ਸ਼ਟਰ ਨਾ ਖੋਲ੍ਹੀਂ, ਤੇ ਪੁਲਿਸ ਨੂੰ ਇਤਲਾਹ ਕੀਤੀ ਗਈ। ਤੇ ਉਹਦੇ ਬਾਅਦ ਜਿਹੜੇ ਆ ਪੁਲਿਸ ਮੁਲਾਜ਼ਮ ਵੀ ਆਏ ਤੇ ਉਹ ਸ਼ਟਰ ਨੂੰ ਚੁੱਕ ਕੇ ਵੇਖਿਆ ਵਾ। ਇੱਕ ਤੇ ਸਭ ਤੋਂ ਪਹਿਲਾਂ ਇਨਵਰਟਰ ਤੇ ਇੱਕ ਬੈਟਰਾ ਸੀਗਾ, ਉਹ ਮਤਲਬ ਕਿ ਲੈ ਗਏ ਆ। ਕੋਈ 10 ਕੁ ਦੇ ਕਰੀਬ ਮੋਬਾਈਲ ਸੀਗਾ ਨਵੇਂ, ਦੋ ਤਿੰਨ ਪੁਰਾਣੇ ਸੀਗਾ, ਤੇ ਗੱਲੇ ਵਿੱਚ ਕੋਈ 1,500 ਤੋਂ 2000 ਰੁਪਇਆ ਕੈਸ਼ ਸੀਗਾ, ਉਹ ਲੈ ਗਏ ਆ।
ਭਾਜੀ, ਹਰ ਤਰ੍ਹਾਂ ਦੀਆਂ ਹੋਣਡੀਆਂ ਜੀ, ਹੁਣ ਨਹੀਂ ਹੋਣੀਆਂ, ਪੁਰਾਣੀਆਂ ਹੋਣਡੀਆਂ। ਤੁਹਾਡੇ ਥਰੂ ਕਿਹਾ ਵੀ ਜਾਂਦਾ ਬੜਾ, ਪੱਤਰਕਾਰਾਂ ਦੇ ਥਰੂ, ਲੇਕਿਨ ਕੋਈ ਜ਼ਿਆਦਾ ਅਸਰ ਨਹੀਂ ਹੈਗਾ। ਲੱਗਦਾ ਹੈ ਕਿ ਪੁਰਾਣੇ ਐਸਐਚਓ ਸਾਹਿਬ ਦੁਬਾਰਾ ਆਏ ਨੇ, ਕੋਈ ਫਰਕ ਪਏਗਾ। ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ 2 ਮਿੰਟ 'ਚ ਬੰਦੇ ਭੇਜ ਦਿੱਤੇ ਨੇ। ਹੋ ਸਕਦਾ ਉਹ ਕੋਈ ਚੋਰ ਨੂੰ ਲੱਭਣ ਦੀ ਕੋਸ਼ਿਸ਼ ਵੀ ਕਰਨ, ਬੜਾ ਫਰਕ ਪਏਗਾ। ਇਹਨਾਂ ਨੇ ਫਲੈਗ ਮਾਰਚ ਵੀ ਕੱਢਿਆ 2-4 ਦਿਨ ਪਹਿਲੇ, ਲੇਕਿਨ ਸਾਰਿਆਂ ਨੂੰ ਇਹੋ ਬੇਨਤੀ ਹੈ ਪ੍ਰਸ਼ਾਸਨ ਨੂੰ, ਉੱਪਰਲੇ ਤੋਂ ਲੈ ਕੇ, ਡੀਸੀ ਤੋਂ ਲੈ ਕੇ, ਐਸਐਸਪੀ ਤੋਂ ਲੈ ਕੇ, ਕਿ ਇਕੱਲੇ ਐਸਐਚਓ ਨੇ ਨਹੀਂ ਕੁਝ ਕਰਨਾ, ਸਾਰੇ ਜਣੇ ਇੱਕ ਦੂਸਰੇ ਦਾ ਕੋਈ ਇਹਨਾਂ ਦਾ ਸਾਥ ਦੇਣ, ਕੋਈ ਟੀਮਾਂ ਬਣਨ, ਕੋਈ ਕੁਛ ਬਣੇ। ਇੱਕ ਪੀਸੀਆਰ ਆ, ਪੀਸੀਆਰ ਕੋਲ ਜਿਹੜਾ ਏਰੀਆ ਬਹੁਤ ਵੱਡਾ ਹੁੰਦਾ, ਇੱਕ ਦੋ ਬੰਦੇ ਹੁੰਦੇ ਆ ਰਾਤ ਨੂੰ, ਉਹ ਕਿੱਧਰ ਕਿੱਧਰ ਜਾਣਗੇ? ਠੀਕ ਹੈ ਜੀ, ਇਸ ਕਰਕੇ ਇਹਨੂੰ ਥੋੜਾ ਸੀਰੀਅਸਲੀ ਲਿਆ ਜਾਏ। ਇਹ ਸਾਰਿਆਂ ਵਾਸਤੇ ਜ਼ਰੂਰੀ ਆ, ਕਿਸੇ ਇੱਕ ਵਾਸਤੇ ਨਹੀਂ। ਜਿਹਦਾ ਨੁਕਸਾਨ ਸਾਡਾ ਹੋ ਗਿਆ ਦੁਕਾਨ ਦਾ, ਅਸੀਂ ਕਹਿੰਦੇ ਆ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਏ।
ਹਾਂਜੀ ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਜੇ, ਪਿਛਲੇ ਵੀ ਕੱਲ ਔਰ ਪਰਸੋਂ ਦੇ 2 ਦਿਨ ਦੇ ਵਿੱਚ ਵੀ ਮੋਟਰਸਾਈਕਲਾਂ ਦੀ ਚੋਰੀ, ਔਰ ਅੱਜ ਸਵੇਰੇ ਹੀ ਇਹ ਸਾਡੇ ਆਪਣੇ ਹੀ ਅਜੀਤ ਸੀ ਜਿਨ੍ਹਾਂ ਦੀ ਦੁਕਾਨ ਤੇ ਚੋਰੀ ਹੋਈ ਆ। ਔਰ ਮੇਰੇ ਖਿਆਲ ਨਾਲ ਪੁਲਿਸ ਨਾਲੋਂ ਵੱਧ ਚੋਰਾਂ ਦੇ ਹੌਸਲੇ ਬੁਲੰਦ ਨੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ, ਗੁਰਦਾਸਪੁਰ ਦੇ ਐਸਐਸਪੀ ਦੇ ਅੱਗੇ ਅਪੀਲ ਕਰਦਾ ਵਾਂ ਵੀ ਇਹ ਜਿਹੜੀਆਂ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਇਹਦਾ ਬੜਾ ਵੱਡਾ ਕਾਰਨ ਇੱਕ ਨਸ਼ਾ ਹੀ ਆ। ਠੀਕ ਹੈ, ਪੁਲਿਸ ਪ੍ਰਸ਼ਾਸਨ ਨੇ ਇੱਕ ਮੁਹਿੰਮ ਚਲਾਈ ਦੀ ਹੈ ਨਸ਼ੇ ਦੇ ਖਿਲਾਫ, ਹੋ ਸਕਦਾ ਕੋਈ ਅਸਰ ਹੋਵੇ, ਬਟ ਅਜੇ ਤੱਕ ਉਹਦਾ ਕੋਈ ਅਸਰ ਦਿਖਦਾ ਨਜ਼ਰ ਨਹੀਂ ਆ ਰਿਹਾ। ਚੋਰੀਆਂ ਦੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਅੱਜ ਵੀ ਤੁਸੀਂ ਦੇਖਿਆ ਵਾ ਵੀ ਚੋਰਾਂ ਦੇ ਹੌਸਲੇ ਚੋਂ ਬਾਜ਼ਾਰ ਦੇ ਵਿੱਚ ਤਾਲੇ ਤੋੜੇ ਔਰ ਰਾਤ ਇਨਵਰਟਰ ਕੱਢਿਆ। ਚੋਰਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਨੇ, ਚੋਰਾਂ ਨੂੰ ਕੋਈ ਡਰ ਖੌਫ ਨਹੀਂ ਹੈਗਾ ਪੁਲਿਸ ਦਾ, ਔਰ ਬਿਨਾਂ ਕਿਸੇ ਡਰ ਖੌਫ ਦੇ ਉਹ ਸਾਰੇ ਸ਼ਹਿਰ ਦੇ ਵਿੱਚ ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ। ਕੱਲ ਵੀ ਜੇਲ੍ਹ ਰੋਡ ਤੇ ਤੁਸੀਂ ਦੇਖਿਆ ਵੀ ਇੱਕ ਚੋਰ ਫੜਿਆ ਗਿਆ, ਬਟ ਉਹਦੇ ਵੀ ਹੌਸਲਾ ਦੇਖੋ ਵੀ ਉਹ ਦਿਨੇ ਹੀ ਦੁਕਾਨ ਦੇ ਵਿੱਚ ਵੜ ਗਿਆ।